ਅੱਜ ਡਾਕਟਰ ਭੀਮ ਰਾਓ ਫਾਊਂਡੇਸ਼ਨ ਦੇ ਨਵੇਂ ਨਿਯੁਕਤ ਕੀਤੇ ਚੇਅਰਮੈਨ Mr. Mohit Bhardwaj ਜੀ ਨੇ ਪਿੰਡ Rattoke ਦਾ ਦੌਰਾ ਕੀਤਾ। ਇਹ ਪਿੰਡ ਖੇਮਕਰਨ ਹਲਕੇ ਵਿੱਚ ਪੈਂਦਾ ਹੈ। ਜੋ ਇਹ ਸਾਰੇ ਪ੍ਰੋਗਰਾਮ ਦੀ ਰੂਪਰੇਖਾ ਡਾਕਟਰ ਸੁਰਿੰਦਰ ਕੌਰ ਸੋਢੀ ਜੀ, ਸਰਹੱਦੀ ਲੋਕ ਸੇਵਾ ਸਮਿਤੀ ਚੇਅਰਮੈਨ ਅਤੇ ਡਾਕਟਰ ਅਰਵਿੰਦ ਕੁਮਾਰ ਵੱਲੋਂ ਰਚੀ ਗਈ। MohitBhardwaj ਜੀ ਦੇ ਪਹੁੰਚਣ ਤੇ ਪਿੰਡ ਦੇ ਡਾਕਟਰ ਵਿਰਸਾ ਸਿੰਘ ਜੀ ਅਤੇ ਸਰਹੱਦੀ ਲੋਕ ਸੇਵਾ ਸਮਿਤੀ ਦੀ ਪੂਰੀ ਟੀਮ ਵੱਲੋਂ ਨਿੱਘੇ ਦਿਲੋਂ ਸਵਾਗਤ ਕੀਤਾ ਗਿਆ। MohitBhardwaj ਜੀ ਦਾ ਇਸ ਦੌਰੇ ਦਾ ਮੁੱਖ ਮੋਟਿਵ ਪਿੰਡ ਦੇ ਲੋਕਾਂ ਤੱਕ ਸਰਕਾਰੀ ਸਕੀਮਾਂ ਦਾ ਪਹੁੰਚਾਉਣਾ ਅਤੇ ਉਹਨਾਂ ਨਾਲ ਜਾਣੂ ਕਰਵਾਉਣਾ ਸੀ। ਡਾਕਟਰ ਸੁਰਿੰਦਰ ਕੌਰ ਸੋਢੀ ਜੀ ਵੱਲੋਂ ਪਿੰਡ ਦੇ ਲੋਕਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ, ਜਿਸ ਦੇ ਬਾਅਦ MohitBhardwaj ਜੀ ਨੇ ਵੀ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ।
ਵਾਹਿਗੁਰੂ ਜੀ ਕੀ ਫਤਿਹ। ਸਰਹੱਦੀ ਲੋਕ ਸੇਵਾ ਸਮਿਤੀ ਲਗਭਗ 2006 ਤੋਂ ਸਰਹੱਦੀ ਖੇਤਰ ਦੇ ਨੇੜਲੇ ਪਿੰਡਾਂ ਦੇ ਵਿੱਚ ਕੰਮ ਕਰ ਰਹੀ ਹੈ। ਜੋ ਵੀ ਬਾਰਡਰ ਏਰੀਆ ਦੇ ਵਿੱਚ ਕੁਝ ਵੀ ਮੁਸ਼ਕਲਾਂ ਆਉਂਦੀਆਂ ਨੇ, ਬਾਰਡਰ ਤੋਂ ਆ ਰਹੀਆਂ ਨੇ ਚਾਹੇ ਕਿਸੇ ਹੋਰ ਜਗ੍ਹਾ ਤੋਂ, ਉਹਨਾਂ ਦਾ ਸਮੱਸਿਆਵਾਂ ਦਾ ਹੱਲ ਸਰਹੱਦੀ ਲੋਕ ਸੇਵਾ ਸਮਿਤੀ ਕਰ ਰਹੀ ਹੈ। ਇਹ ਕਿਸੇ ਸਰਕਾਰ ਨਾਲ ਸੰਬੰਧਿਤ ਨਹੀਂ ਹੈ, ਇਹ ਇੱਕ NGO ਹੈ। ਅੱਜ ਅਸੀਂ ਤੁਹਾਡੇ ਤੱਕ ਪਹੁੰਚੇ ਹਾਂ ਤਾਂ ਕਿ ਤੁਹਾਡੀਆਂ ਮੁਸ਼ਕਲਾਂ ਦਾ ਅਸੀਂ ਹੱਲ ਕਰ ਸਕੀਏ। ਅਸੀਂ ਤਾਂ ਨਹੀਂ ਹੱਲ ਕਰ ਸਕਦੇ, ਹੱਲ ਕਰਨ ਵਾਲਾ ਪਰਮਾਤਮਾ, ਅਸੀਂ ਜ਼ਰੀਆ। ਸਾਡੇ ਵਿਚਕਾਰ ਅੱਜ ਬੜੇ ਮਾਣਯੋਗ ਜੋ ਸ਼ਖਸੀਅਤ ਆਏ ਨੇ, MohitBhardwaj ਜੀ, ਜੋ ਐਡਵੋਕੇਟ ਨੇ ਔਰ ਡਾਕਟਰ BR Ambedkar foundation ਦੇ ਡਾਇਰੈਕਟਰ ਨੇ, ਤੇ ਉਹ ਇੱਥੇ ਆਏ ਹੋਏ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੋਹਿਤ ਜੀ, ਪਲੀਜ਼।
ਭਾਰਦਵਾਜ ਜੀ ਵੱਲੋਂ ਪਿੰਡ ਵਾਲਿਆਂ ਨੂੰ ਆਯੁਸ਼ਮਾਨ ਕਾਰਡ, ਪ੍ਰਧਾਨ ਮੰਤਰੀ ਆਵਾਸ ਯੋਜਨਾ ਅਤੇ ਹੋਰ ਮੈਡੀਕਲ ਸਕੀਮਾਂ ਬਾਰੇ ਜਾਣੂ ਕਰਵਾਇਆ ਗਿਆ। ਲੋਕਾਂ ਨੇ ਇਸ ਮੀਟਿੰਗ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਆਪਣੇ ਜਾਣਕਾਰੀ ਵਾਸਤੇ ਲੋੜੀਂਦੇ ਸਵਾਲ ਵੀ ਕੀਤੇ, ਜਿਨ੍ਹਾਂ ਦਾ ਮੌਕੇ 'ਤੇ ਜਵਾਬ ਵੀ ਦਿੱਤਾ ਗਿਆ। ਉਹਨਾਂ ਨੇ ਪਿੰਡ ਵਾਲਿਆਂ ਨੂੰ ਆਸ਼ਵਾਸਨ ਦਿੰਦਿਆਂ ਹੋਇਆਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਇਹਨਾਂ ਪਿੰਡਾਂ ਵਿੱਚ ਕੈਂਪ ਲਗਾਏ ਜਾਣਗੇ, ਜਿਨ੍ਹਾਂ ਵਿੱਚ ਆਯੁਸ਼ਮਾਨ ਕਾਰਡ ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਾਲੇ ਜਿਹੜੇ ਫਾਰਮ ਭਰੇ ਜਾਣਗੇ ਅਤੇ ਲੋਕਾਂ ਨੂੰ ਮੌਕੇ 'ਤੇ ਰਸੀਦਾਂ ਵੀ ਦਿੱਤੀਆਂ ਜਾਣ।
ਬਣਨੇ ਸ਼ੁਰੂ ਹੋਏ।
ਉਹ ਮੈਂ ਦੀਦੀ ਨੂੰ ਦੱਸਾਂਗਾ, ਭੱਲਾ ਜੀ ਆਏ, ਮੈਂ ਇਹਨਾਂ ਨੂੰ ਵੀ ਬੇਨਤੀ ਕਰਾਂਗਾ, ਨਾਲ ਮੇਰੀ ਟੀਮ ਦਾ ਹਿੱਸਾ ਨੇ, ਦੀਦੀ ਨੂੰ ਦੱਸ ਕੇ ਜਾਵਾਂਗੇ। ਉਹ ਕਾਰਡ ਆਪਾਂ ਆਨਲਾਈਨ ਬਣਾਈਏ, ਉਹਦੇ 'ਚ ਬਿਨਾਂ ਕਿਸੇ ਉੱਤੋਂ 70 ਸਾਲ ਦਾ ਜਿਹੜਾ ਹੋ ਗਿਆ ਵਿਅਕਤੀ ਹੈ, ਉਸ ਤੋਂ ਉੱਪਰ ਦਾ, ਉਹਦਾ ਮੁਫਤ ਦੇ ਵਿੱਚ ਇਲਾਜ ਹੋਏਗਾ। ਸੈਂਟਰ ਦੀ, ਤੁਸੀਂ ਯੂਪੀ ਬਿਹਾਰ ਦੇ ਕਿਸੇ ਬੰਦੇ ਨੂੰ ਪੁੱਛ ਕੇ ਦੇਖਿਓ, ਅਗਰ ਉਹ ਪੰਜਾਬ ਦੇ ਕਿਸੇ ਹਸਪਤਾਲ ਜਾਂਦੇ ਨਾ ਇਲਾਜ ਕਰਾਉਣ, ਉਹਨਾਂ ਦਾ 3 ਲੱਖ ਬਿੱਲ ਬਣਿਆ, 4 ਲੱਖ ਬਿੱਲ ਬਣਿਆ, ਕੋਈ ਪੈਸਾ ਨਹੀਂ ਲੱਗਦਾ, ਸਾਰਾ ਬਿੱਲ ਮਾਫ ਆ 5 ਲੱਖ ਤੱਕ। ਕਿਉਂ? ਉਹਨਾਂ ਦਾ ਪੈਸਾ ਯੂਪੀ ਔਰ ਬਿਹਾਰ ਤੋਂ ਆਉਂਦਾ ਹੈ, ਉੱਥੇ ਦੀਆਂ ਗਵਰਨਮੈਂਟ ਸਰਕਾਰਾਂ ਦੇ ਰਹੀਆਂ ਨੇ, ਪਰ ਇੱਥੇ ਸਾਨੂੰ ਕੁਝ ਨਹੀਂ ਮਿਲਦਾ। ਇਸੇ ਲਈ ਹੁਣ ਸੈਂਟਰ ਨੇ ਤੈਅ ਕੀਤਾ ਕਿ ਅਸੀਂ ਡਾਇਰੈਕਟ ਲੋਕਾਂ ਤੱਕ ਪਹੁੰਚ ਕੇ, ਕਿਉਂਕਿ ਅਸੀਂ ਤਾਂ ਮੌਕਾ ਨਹੀਂ ਦੇ ਰਹੇ। ਜੇ ਰਾਜਨੀਤਿਕ ਗੱਲ ਕਰਾਂ, ਬੀਜੇਪੀ ਨੂੰ ਨਹੀਂ ਲੈ ਕੇ ਆਉਂਦੇ, ਸੈਂਟਰ ਦੀ ਸਰਕਾਰ ਇੱਥੇ ਨਹੀਂ ਆਉਂਦੀ, ਇਸ ਕਰਕੇ ਸਾਨੂੰ ਫਾਇਦਾ ਨਹੀਂ ਮਿਲ ਪਾਉਂਦਾ। ਪਰ ਫਿਰ ਵੀ ਮੋਦੀ ਜੀ ਨੂੰ ਆ ਚਿੰਤਾ ਹੈ, ਉਹਨਾਂ ਨੇ ਕਿਹਾ ਨਹੀਂ, ਪੰਜਾਬ ਉਹ ਕੌਮ ਹੈ, ਪੰਜਾਬੀ ਉਹ ਕੌਮ ਹੈ ਜਿਨ੍ਹਾਂ ਨੇ ਦੇਸ਼ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਇਸ ਕਰਕੇ ਮੈਂ ਮੈਂਬਰ ਹਾਂ, ਅਗਰ ਮਿਨਿਸਟਰੀ ਦੇ ਵਿੱਚ ਮੇਰੀ ਵੀ ਡਿਊਟੀ ਲੱਗੀ ਕਿ ਜ਼ਿਲ੍ਹੇ ਦਰ ਜ਼ਿਲ੍ਹਾ ਜਾਣਾ ਹੈ, ਪ੍ਰਵਾਸ ਕਰਨਾ ਹੈ, ਪਿੰਡਾਂ ਤੱਕ ਜਾਣਾ ਹੈ, ਉਸ ਏਰੀਏ ਤੱਕ ਜਿੱਥੇ ਸੁਵਿਧਾ ਸਭ ਤੋਂ ਘੱਟ ਹੈ ਉੱਥੇ ਜਾਣਾ ਹੈ, ਔਰ ਜਾ ਕੇ ਇੱਕ ਤਾਂ ਆਸ਼ੀਰਵਾਦ ਲੈਣਾ ਹੈ ਲੋਕਾਂ ਦਾ ਔਰ ਨਾਲ ਨਾਲ ਉਹਨਾਂ ਨੂੰ ਸਕੀਮਾਂ ਦੇ ਬਾਰੇ ਜਾਣਕਾਰੀ ਵੀ ਦੇਣੀ ਹੈ। ਤੋ ਇਸੇ ਤਰ੍ਹਾਂ ਸਾਡੀ ਇੱਕ ਸਕੀਮ ਹੈ ਇੰਟਰਕਾਸਟ ਮੈਰਿਜ ਸਕੀਮ। ਅਗਰ ਕੋਈ ਇੰਟਰਕਾਸਟ ਵਿਆਹ ਕਰਦਾ, ਉਹਨੂੰ 2.5 ਲੱਖ ਰੁਪਏ ਕੇਂਦਰ ਸਰਕਾਰ ਦਿੰਦੀ ਹੈ। ਉਹਦਾ ਵੀ ਫਾਰਮ ਦੀਦੀ ਨੂੰ ਮੈਂ WhatsApp ਕਰ ਦਿੱਤਾ ਹੈ, ਉਹਨਾਂ ਦੇ ਮਾਧਿਅਮ ਨਾਲ ਲੈ ਸਕਦੇ ਆ। ਇਹਦੇ ਨਾਲ ਨਾਲ ਇੱਕ ਸਕੀਮ ਹੈ, ਅਸੀਂ ਗੁਰਪੁਰਬ ਮਨਾਉਂਦੇ ਹਾਂ ਕਿਸੇ ਵੀ ਆਪਣੇ ਰਹਿਬਰ ਦਾ, ਚਾਹੇ ਉਹ ਭਗਵਾਨ ਵਾਲਮੀਕ ਜੀ ਦੇ ਆ, ਚਾਹੇ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਚਾਹੇ ਉਹ ਸਤਿਗੁਰੂ ਕਬੀਰ ਮਹਾਰਾਜ ਜੀ ਦਾ, ਚਾਹੇ ਬਾਬਾ ਜੀਵਨ ਸਿੰਘ ਜੀ ਦਾ, ਚਾਹੇ ਡਾਕਟਰ BR Ambedkar ਜੀ ਦਾ ਹੈ, ਉਹਦੇ ਵਾਸਤੇ 2 ਲੱਖ ਰੁਪਇਆ ਸੈਂਟਰ ਗਵਰਨਮੈਂਟ ਦਿੰਦੀ ਹੈ। ਉਹਦੀ ਐਪਲੀਕੇਸ਼ਨ ਵੀ ਦੀਦੀ ਨੂੰ ਦੇ ਦਿੱਤੀ ਹੈ। ਇਹਨਾਂ ਸਾਰੀਆਂ ਸਕੀਮਾਂ ਦੇ ਵਿੱਚ ਸਭ ਤੋਂ ਜਿਹੜੀ ਜ਼ਰੂਰੀ ਸਕੀਮ ਹੈ, ਉਹ ਹੈਲਥ ਦੀ। ਅਗਰ ਸਾਡੀ ਹੈਲਥ ਸਹੀ ਹੈ, ਸਾਡਾ ਸਰੀਰ ਸਹੀ ਹੈ, ਤੰਦਰੁਸਤ ਹਾਂ, ਫਿਰ ਅਸੀਂ ਅੱਗੇ ਚੰਗੇ ਸਮਾਜ ਦੀ, ਚੰਗੇ ਸੂਬੇ ਦੀ ਔਰ ਚੰਗੇ ਦੇਸ਼ ਦੀ ਜੋ ਹੈ ਸੰਰਚਨਾ ਕਰ ਸਕਦੇ ਹਾਂ। ਤੋ ਇਸ ਲਈ ਮੇਰਾ ਇੱਥੇ ਮੁੱਖ ਤੌਰ ਤੇ ਆਉਣ ਦਾ ਮਕਸਦ ਇਹ ਸੀ ਕਿ ਅਸੀਂ ਇਲਾਜ ਤੋਂ ਸਾਡਾ ਕੋਈ ਜੀਅ ਵਾਂਝਾ ਨਾ ਰਵੇ। ਲਿਸਟ ਦੀਦੀ ਕੋਲ ਆ ਗਈ ਹੈ, ਦੀਦੀ ਕੋਲ ਫਾਰਮ ਆ ਗਿਆ। ਅਗਰ ਕਿਸੇ ਨੂੰ ਲੋੜ ਪੈਂਦੀ ਹੈ, ਆਪਾਂ ਕਿਸੇ ਵੀ ਹਸਪੀਟਲ ਤੋਂ ਆਪਣਾ ਮੁਫਤ ਦੇ ਵਿੱਚ ਇਲਾਜ ਕਰਾ ਸਕਦੇ ਹਾਂ 5 ਲੱਖ ਤੱਕ ਦਾ। ਉਹਦੇ 'ਚ ਇਹ ਹੈ ਕਿ ਹਸਪੀਟਲ ਨੂੰ ਪੈਸੇ ਵੀ ਪਹਿਲਾਂ ਆਣਗੇ। ਇਹ ਨਹੀਂ ਹੈ ਕਿ ਇਲਾਜ ਪਹਿਲਾਂ ਪੈਸੇ ਦੇ ਦਿਓ, ਉਸ ਤੋਂ ਬਾਅਦ ਤੁਹਾਨੂੰ ਸੈਂਟਰ ਤੋਂ ਆਣਗੇ। ਇਲਾਜ ਦੇ ਪੈਸੇ ਪਹਿਲਾਂ ਆਉਂਦੇ ਆ, 15 ਦਿਨ ਪਹਿਲਾਂ ਐਪਲੀਕੇਸ਼ਨ ਜਾਂਦੀ ਹੈ। ਉਦਾਹਰਣ ਦੇ ਵਾਸਤੇ, ਰੱਬ ਨਾ ਕਰੇ ਕਿਸੇ ਨੂੰ ਸਟੰਟ ਪੈਣਾ, ਡਾਕਟਰ ਕਹਿੰਦਾ ਸਟੰਟ ਪੈਣਾ ਜੀ, 2 ਲੱਖ ਦਾ ਖਰਚਾ ਹੈ, 1.75 ਲੱਖ ਦਾ ਖਰਚਾ ਹੈ, 2.5 ਲੱਖ ਦਾ ਖਰਚਾ ਹੈ। ਉਹਦੇ ਵਾਸਤੇ ਉਹ ਫਾਈਲ ਬਣਾ ਦੇਣਗੇ, ਫਾਈਲ ਦੀਦੀ ਹੁਣੀ ਮੇਰੇ ਤੱਕ ਪਹੁੰਚਾਉਣਗੇ ਜਾਂ ਮੈਂ ਡਾਇਰੈਕਟ ਵੀ ਦਿੱਲੀ ਭੇਜ ਦੇਣਗੇ। ਉੱਥੋਂ ਦਿੱਲੀ ਤੋਂ ਫਾਰਮ ਕਲੀਅਰ ਹੋ ਕੇ ਹਸਪੀਟਲ ਦੇ ਖਾਤੇ ਦੇ ਵਿੱਚ ਪੈਸੇ ਆਣਗੇ, ਹਸਪੀਟਲ ਵਾਲੇ ਆਪਣੀ ਬੈਂਕ ਡਿਟੇਲ ਦਿੰਦੇ ਆ ਨਾਲ। ਤਾਂ ਇਹ ਬਹੁਤ ਅੱਛੀ ਸਕੀਮ ਹੈ। ਪਿਛਲੇ ਹਫਤੇ ਜਲੰਧਰ ਦੇ ਵਿੱਚ 22 ਲੱਖ ਰੁਪਇਆ ਇਕੱਲੇ ਜਲੰਧਰ ਦੇ ਵਿੱਚ ਸੈਂਕਸ਼ਨ ਹੋਇਆ। ਮਤਲਬ ਕੋਈ ਇਸ ਸਕੀਮ ਦੇ ਵਿੱਚ ਕੋਈ ਵੀ ਫਾਈਲ ਰੁਕਦੀ ਨਹੀਂ ਹੈ। ਸਿਰਫ ਜਾਣਕਾਰੀ ਦੇ ਅਭਾਵ ਕਰਕੇ ਜ਼ਰੂਰ ਰਹਿ ਜਾਂਦਾ ਕਿ ਕਈ ਵਾਰੀ ਸਕੀਮ ਹੁੰਦੀ ਹੈ ਪਰ ਸਾਨੂੰ ਜਾਣਕਾਰੀ ਨਹੀਂ ਹੁੰਦੀ। ਇਸ ਲਈ ਮੈਂ ਆਪਣੀ ਭੈਣ ਨੂੰ ਬੇਨਤੀ ਕੀਤੀ ਕਿ ਆਪਾਂ ਉੱਥੇ ਤੱਕ ਜਾ ਕੇ ਗੱਲ ਕਰੀਏ। ਦੀਦੀ ਆਲਰੇਡੀ ਬਹੁਤ ਅੱਛਾ ਕੰਮ ਕਰ ਰਹੇ ਨੇ, ਉਹਨਾਂ ਨੇ ਮੈਨੂੰ ਵੀ ਕਿਹਾ ਕਿ ਆਪਾਂ ਉੱਥੇ ਕਿ ਇਸ ਚੀਜ਼ ਦਾ ਪ੍ਰਚਾਰ ਔਰ ਪ੍ਰਸਾਰ ਕਰਨਾ। ਮੈਂ ਧੰਨਵਾਦੀ ਹਾਂ ਦੀਦੀ ਦਾ, ਅਰਵਿੰਦ ਜੀ ਦਾ, ਕਿ ਆਪ ਸਭ ਦੇ ਰੂਬਰੂ ਕਰਾਇਆ ਔਰ ਆਪ ਦਾ ਆਸ਼ੀਰਵਾਦ ਲੈਣ ਦਾ ਮੌਕਾ ਵੀ ਮਿਲਿਆ। ਔਰ ਜੀਵਨ ਦੇ ਵਿੱਚ ਪਹਿਲੀ ਵਾਰ ਖੇਮਕਰਨ ਦਾ ਨਾਮ ਫਿਲਮਾਂ ਦੇ ਵਿੱਚ ਬਹੁਤ ਸੁਣਿਆ ਸੀ, ਬਾਰਡਰ ਏਰੀਆ, ਸਾਡੀ ਬਾਰਡਰ ਬੈਲਟ। ਅੱਜ ਪਹਿਲੀ ਵਾਰ ਇੱਥੇ ਦਰਸ਼ਨ ਵੀ ਹੋ ਗਏ, ਗੁਰੂ ਘਰ ਦੇ ਵਿੱਚ ਆ ਕੇ ਆਪ ਸਭ ਦਾ ਆਸ਼ੀਰਵਾਦ ਵੀ ਮਿਲਿਆ। ਮੇਰੀ ਜਿੱਥੇ ਵੀ ਡਿਊਟੀ ਲੱਗੇਗੀ, ਜੋ ਵੀ ਮੈਨੂੰ ਆਦੇਸ਼ ਹੋਏਗਾ, ਮੇਰੀ ਵੱਡੀ ਭੈਣ ਬੈਠੀ ਹੈ, ਵੱਡੇ ਭਰਾ ਅਰਵਿੰਦ ਜੀ ਬੈਠੇ ਹੈ, ਤੇ ਮੈਂ ਹਮੇਸ਼ਾ ਤੁਹਾਡੇ ਨਾਲ ਖੜਾਂਗਾ। ਜ਼ਿਆਦਾਤਰ ਸਮਾਂ ਪੰਜਾਬ 'ਚ ਹੁੰਦਾ, ਕੁਝ ਦਿਨ ਹੀ ਮੈਂ ਦਿੱਲੀ ਹੁੰਦਾ। ਆਪਾਂ ਇਸ ਸਕੀਮ ਦੇ ਮਾਧਿਅਮ ਨਾਲ ਕਿਸੇ ਵੀ ਘਰ ਦਾ ਕੋਈ ਵੀ ਜੀਅ ਬਿਮਾਰ ਨਹੀਂ ਹੋਣ ਦੇਣਾ, ਰਹਿਣ ਦੇਣਾ। ਅਗਰ ਉਹਨੂੰ ਇਲਾਜ ਦੀ ਲੋੜ ਹੈ, ਅਸੀਂ ਇਲਾਜ ਵਾਂਝੇ ਨਹੀਂ ਰਹਿਣ ਦੇਣਾ। ਸੋ ਇਹ ਜੋ ਮੇਰੀਆਂ ਮੇਨ ਸਕੀਮਸ ਹੈਗੀਆਂ, ਇਸ ਤੋਂ ਇਲਾਵਾ ਪੜ੍ਹਾਈ ਦੇ ਵਾਸਤੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਮੈਂ ਹੋ ਰਹੀ ਹੈ ਕਿ ਬਾਰਡਰ ਏਰੀਆ, ਇੱਥੇ ਬਾਲ ਸੰਸਕਾਰ ਕੇਂਦਰ ਖੋਲ੍ਹਿਆ ਜਾਵੇ, ਬੱਚਿਆਂ ਦੇ ਟਿਊਸ਼ਨ ਵਾਸਤੇ ਸੈਂਟਰ ਖੋਲ੍ਹਿਆ ਜਾਵੇ, ਉਹਦੀ ਵੀ ਦੀਦੀ ਔਰ ਪ੍ਰਿੰਸੀਪਲ ਤੌਰ ਜ਼ਰੂਰ ਲੈ ਕੇ ਆਈ ਹੈ। ਅਗਰ ਤੁਹਾਡੇ ਚੋਂ ਕਿਸੇ ਨੇ ਕੋਈ ਮੇਰੇ ਕੋਲੋਂ ਸਵਾਲ ਪੁੱਛਣਾ ਹੈ, ਕੋਈ ਗੱਲ ਕਰਨੀ ਹੈ, ਤਾਂ ਉਹਦੇ ਲਈ ਮੋਸਟ welcome ਹੈ। ਅਗਰ ਮੇਰੇ ਤੋਂ ਕੋਈ ਸਵਾਲ ਪੁੱਛਣਾ ਹੈ ਮੇਰੀ ਸਕੀਮ ਬਾਰੇ ਜਾਂ ਸਰਕਾਰ ਦੇ ਬਾਰੇ ਜਾਂ ਮਿਨਿਸਟਰੀ ਬਾਰੇ, ਮੈਂ ਪਹਿਲਾਂ ਵੀ ਗੱਲ ਕੀਤੀ ਕਿ ਜਿੰਨੀਆਂ ਵੀ ਸਕੀਮਾਂ, ਚਾਹੇ ਉਹ ਰਾਸ਼ਨ ਦੇਣ ਦੀ ਹੈ, ਚਾਹੇ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਮਾਧਿਅਮ ਨਾਲ ਘਰ ਬਣਾਉਣ ਦੀ ਹੈ, ਚਾਹੇ ਉਹ ਸਾਡਾ ਆਯੁਸ਼ਮਾਨ ਕਾਰਡ ਬਣਾਉਣ ਦੀ ਹੈ, ਚਾਹੇ ਉਹ ਸਾਡੇ ਬੈਂਕਾਂ 'ਚ ਕਿਸਾਨ ਨਿਧੀ ਯੋਜਨਾ ਦਾ ਪੈਸਾ ਪਾਉਣ ਦੀ ਹੈ, ਕੋਈ ਵੀ ਯੋਜਨਾ ਹੈ, ਚਾਹੇ ਮਨਰੇਗਾ ਦੇ ਮਾਧਿਅਮ ਹੈ, ਸਾਰੀਆਂ ਸੈਂਟਰ ਦੀਆਂ ਯੋਜਨਾਵਾਂ ਹੈਗੀਆਂ। ਔਰ ਇਹਦਾ ਕੋਈ ਵੀ ਆਫੀਸਰ ਜਾਂ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਹਦਾ ਲਾਭ ਦੇਣ ਤੋਂ ਤੁਹਾਨੂੰ ਰੋਕ ਨਹੀਂ ਸਕਦਾ। ਦੀਦੀ ਬੈਠੇ ਨੇ ਦਿੱਲੀ 'ਚ, ਮੈਂ ਬੈਠਾ ਵਾਂ, ਤੁਸੀਂ ਇਹਨਾਂ ਨਾਲ ਸੰਪਰਕ ਕਰਨਾ। ਇਸ ਸਕੀਮ ਦਾ ਲਾਭ ਤੁਹਾਡੇ ਤੱਕ ਪਹੁੰਚਾਉਣਾ ਹੀ ਸਾਡਾ ਮਿਸ਼ਨ ਹੈ। ਤੁਹਾਡਾ ਆਸ਼ੀਰਵਾਦ ਵੀ ਮਿਲਦਾ ਰਹੇਗਾ, ਐਸੀ ਪੂਰੀ ਅਪੇਖਸ਼ਾ ਹੈ। ਉਹਦੇ ਵਾਸਤੇ 50,000 ਤੋਂ ਲੈ ਕੇ 5 ਲੱਖ ਤੱਕ ਮਿਲਦਾ ਹੈ। ਕੈਂਸਰ ਤਾਂ ਕਵਰਡ ਹੈ ਆਲਰੇਡੀ, ਕੈਂਸਰ ਵਾਸਤੇ 1.75 ਲੱਖ ਰੁਪਏ ਮਿਲਦਾ ਹੈ ਇਸ ਸਕੀਮ ਦੇ ਵਿੱਚ। ਕਿਡਨੀ ਟ੍ਰਾਂਸਪਲਾਂਟ ਵਾਸਤੇ 3.5 ਲੱਖ ਮਿਲਦਾ। ਡਾਇਲਸਿਸ ਵਾਸਤੇ, ਲੀਵਰ ਦੀ ਅੱਜਕੱਲ੍ਹ ਬਹੁਤ ਪ੍ਰੋਬਲਮ ਵੱਧ ਰਹੀ ਹੈ, ਲੀਵਰ ਕਰਕੇ ਪਿੱਛੇ ਜੇ ਬੜੀਆਂ ਖਬਰਾਂ ਵੀ ਆਈਆਂ ਕਿ ਬਾਰਡਰ ਏਰੀਆ ਦੇ ਵਿੱਚ ਉਹ ਜਿਹੜੀ ਸ਼ਰਾਬ ਵੀ ਹੈ ਬਹੁਤ ਡੁਪਲੀਕੇਟ ਆਉਂਦੀ ਹੈ, ਉਹਦੇ ਕਰਕੇ ਬਹੁਤ ਜ਼ਿਆਦਾ ਲੋਕਾਂ ਨੂੰ ਲੀਵਰ ਦੀ ਸਮੱਸਿਆ ਹੋਈ ਹੈ। ਤਾਂ ਉਹ 3.5 ਲੱਖ ਰੁਪਏ ਉਹਦੇ ਵਾਸਤੇ ਹੈ ਔਰ ਕੈਂਸਰ ਵਾਸਤੇ ਆਲਰੇਡੀ ਹੈ। ਹਾਂਜੀ ਬਜ਼ੁਰਗੋ, ਤੁਸੀਂ ਕੀ ਕਹਿ ਰਹੇ ਸੀ? ਪੈਨਸ਼ਨ ਦੇਖੇ, ਇਹ ਜਲਦ ਦੂਰ ਹੋਏਗੀ। ਮੈਨੂੰ ਲੱਗਦਾ ਪੰਜਾਬ 'ਚ ਵੀ ਸਰਕਾਰ ਔਰ ਸਿਸਟਮ ਬਦਲੇਗਾ ਤੇ ਪੈਨਸ਼ਨ ਦੀ ਜਿਹੜੀ ਬਹਾਲੀ ਹੋਏਗੀ। ਪਰ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ, ਪੈਨਸ਼ਨ ਫਾਰਮ ਜ਼ਰੂਰ ਭਰਨੇ ਚਾਹੀਦੇ ਆ। ਪ੍ਰਸ਼ਾਸਨਿਕ ਅਧਿਕਾਰੀ ਨਾਲ ਮਿਲ ਕੇ ਵਿਧਵਾ ਪੈਨਸ਼ਨ ਹੈ, ਬੁਢਾਪਾ ਪੈਨਸ਼ਨ ਹੈ, ਰੁਕਦੀ ਨਹੀਂ ਹੈ, ਥੋੜੀ ਦੇਰ ਵਾਸਤੇ ਲਟਕਾ ਸਕਦੇ ਆ। ਆਪਾਂ ਫੋਲੋਅਪ ਲੈਣਾ ਨਾ ਛੱਡੀਏ, ਦੀਦੀ ਨਾਲ ਸੰਪਰਕ 'ਚ ਰਹੀਏ, ਆਪਾਂ ਉਹਨਾਂ ਨੂੰ ਵੀ ਟਾਈਟ ਕਰਾਂਗੇ। ਜਿਹੜੇ ਆਫੀਸਰਸ ਦਿੱਕਤ ਕਰਦੇ ਆ, ਆਪਾਂ ਉਹਨਾਂ ਦੇ ਉੱਤੇ ਵੀ ਸਖਤੀ ਕਰਾਂਗੇ, ਇਹ ਵੀ ਲਾਗੂ ਹੋਏਗੀ। ਪਰ ਫਿਲਹਾਲ ਦੇ ਲਈ ਪੈਨਸ਼ਨ ਜਿਹੜੀ ਉਹ ਸੂਬਾ ਸਰਕਾਰ ਨੇ ਦੇਖਣਾ ਹੈ। ਅਪਲਾਈ ਕੀਤਾ, ਕੀਤੇ ਅਪਲਾਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ? ਹੱਥ ਖੜਾ ਕਰਿਓ ਜਰਾ। ਪ੍ਰਧਾਨ ਮੰਤਰੀ ਆਵਾਸ ਯੋਜਨਾ, ਬਾਲੇ ਦੀਆਂ ਛੱਤਾਂ ਜਿਹੜੀਆਂ, ਕਿਹਨੇ ਕਿਹਨੇ ਅਪਲਾਈ ਕੀਤਾ? ਪੈਸਾ ਨਹੀਂ ਆਇਆ ਕਿਸੇ ਨੂੰ?
ਅਪਲਾਈ ਕੀਤੇ ਕਿੰਨੀ ਦੇਰ ਹੋ ਗਈ ਹੈ? ਆਪਾਂ ਇੱਕ ਵਾਰੀ ਇਹ ਕਾਰਡ ਬਣਾਈਏ, ਉਸ ਤੋਂ ਇਲਾਵਾ ਜਿਹੜੇ SC ST category ਤੋਂ ਆ, ਉਹ ਕਿਸੇ ਵੀ ਹਸਪੀਟਲ ਜਾਂ ਦੀਦੀ ਦੇ ਥਰੂ ਅਪਲਾਈ ਕਰਾਈਏ। ਤਾਂ ਇਹ ਮੈਂ ਤੁਹਾਡੇ ਨਾਲ ਬੇਨਤੀਆਂ ਕਰਨੀਆਂ ਸੀ। ਆਪ ਸਭ ਦਾ ਆਸ਼ੀਰਵਾਦ ਮਿਲਿਆ, ਤੁਹਾਡੇ ਨਾਲ ਮਿਲਣਾ ਹੋ ਗਿਆ ਔਰ ਅੱਗੇ ਤੋਂ ਇਸ ਸਕੀਮ ਦਾ ਪ੍ਰੋਪਰ ਫੋਲੋਅਪ ਲੈਂਦੇ ਰਹਾਂਗੇ। ਬਾਕੀ ਮੈਂ ਆਪਣੀ ਵੱਡੀ ਭੈਣ ਨੂੰ ਬੇਨਤੀ ਕਰਾਂਗਾ ਕਿ ਹੋਰ ਕੋਈ ਵਿਸ਼ਾ।
ਇਸ ਮੌਕੇ ਪਿੰਡ ਦੇ ਲੋਕਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦੇ ਫਾਰਮ ਤਾਂ ਭਰੇ ਗਏ ਹੈ ਆਵਾਸ ਯੋਜਨਾ ਦੇ, ਪੈਨਸ਼ਨ ਸਕੀਮਾਂ ਦੇ, ਪਰ ਅਜੇ ਤੱਕ ਕੋਈ ਗਰਾਊਂਡ ਲੈਵਲ ਤੇ ਐਕਸ਼ਨ ਨਹੀਂ ਲਿਆ ਗਿਆ। ਅੰਤ ਵਿੱਚ ਮੈਡਮ ਸੁਰਿੰਦਰ ਕੌਰ ਜੀ ਵੱਲੋਂ ਪਿੰਡ ਦਾ ਅਤੇ ਪਿੰਡ ਦੇ ਮੋਹਤਬਾਰ ਵਿਰਸਾ ਸਿੰਘ ਜੀ ਅਤੇ ਉਹਨਾਂ ਦੇ ਸਮੂਹ ਪਰਿਵਾਰ ਦਾ ਧੰਨਵਾਦ ਕੀਤਾ ਗਿਆ ਅਤੇ ਉਹਨਾਂ ਨੂੰ ਅਪੀਲ ਕੀਤੀ ਗਈ ਕਿ ਆਪਣੇ ਪਿੰਡ ਦੀਆਂ ਸਮੱਸਿਆਵਾਂ ਲੈ ਕੇ ਅਥਾਰਟੀਜ਼ ਤੱਕ ਪਹੁੰਚਾਉਣ ਅਤੇ ਲੋਕਾਂ ਦੀ ਆਵਾਜ਼ ਬਣਨ।
ਤੇ ਪਿੰਡਾਂ 'ਚ ਹਮੇਸ਼ਾ ਵਸਦੇ ਰਹੋ, ਹੱਸਦੇ ਰਹੋ ਤੇ ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਿਓ, ਸਿੱਖਿਆ ਦਿਓ, ਤਾਂ ਕਿ ਉਹਨਾਂ ਦੀ ਐਜੂਕੇਸ਼ਨ ਇਹੋ ਜਿਹੀ ਹੋਵੇ ਕਿ ਉਹ ਅੱਗੇ ਜਾ ਕੇ ਇੱਕ ਵਧੀਆ ਜਾਣਕਾਰੀ ਦੇਣ ਹਰ ਇੱਕ ਨੂੰ। ਤੇ ਜੋ ਵੀ ਤੁਸੀਂ ਕੰਟੈਕਟ ਕਰਨਾ, ਇੱਥੇ ਦੋ ਬੱਚੇ ਹੈਗੇ ਆ ਮੇਰੇ ਵੀਰ ਜਸਕਰਨ ਤੇ ਤੇਜ ਪ੍ਰਕਾਸ਼, ਇਹ ਸਰਹੱਦੀ ਲੋਕ ਸੇਵਾ ਦੇ ਮੈਂਬਰ ਨੇ। ਤੁਸੀਂ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਸਿਖਾਉਣੀਆਂ ਨੇ ਤਾਂ ਕਿ ਉਹ ਵੀ ਸੇਵਾ ਦੀ ਭਾਵਨਾ ਰੱਖਣ ਆਪਣੇ ਪਰਿਵਾਰ ਦੇ ਵਿੱਚ ਵੀ ਤੇ ਆਪਣੀ ਸਮਾਜ ਦੇ ਵਿੱਚ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਰਨ ਤਾਰਨ ਦੇ ਵਿੱਚ ਖੇਮਕਰਨ ਵਿਖੇ ਪਿੰਡ Rattoke ਦੇ ਵਿੱਚ ਆਣਾ ਹੋਇਆ। ਇੱਥੇ ਦੇ ਜੋ ਮੋਤਵਾਰ ਲੀਡਰਸ ਨੇ, ਡਾਕਟਰ ਵਿਰਸਾ ਸਿੰਘ ਜੀ ਔਰ ਸਾਡੇ ਜ਼ਿਲ੍ਹੇ ਦੇ ਮਹਾਮੰਤਰੀ ਔਰ ਕੁੱਲਾ ਜੀ ਔਰ ਨਾਲ ਮੇਰੀ ਵੱਡੀ ਭੈਣ ਸੁਰਿੰਦਰ ਜੀ ਔਰ ਅਰਵਿੰਦ ਜੀ, ਜਿਨ੍ਹਾਂ ਦੀ ਰੂਪਰੇਖਾ ਜਿਨ੍ਹਾਂ ਨੇ ਪ੍ਰੋਗਰਾਮ ਦੀ ਰਚੀ। ਅੱਜ ਬਹੁਤ ਅੱਛਾ ਇਕੱਠ ਇੱਥੇ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਕੀਤਾ ਗਿਆ ਹੈ। ਉਸ ਇਕੱਠ ਦੇ ਵਿੱਚ ਜਿੱਥੇ ਅਸੀਂ ਕੇਂਦਰ ਦੀਆਂ ਸਕੀਮਾਂ ਦੇ ਬਾਰੇ ਆਮ ਜਨ ਨੂੰ, ਲੋਕਾਂ ਨੂੰ ਜਾਣਕਾਰੀ ਦਿੱਤੀ, ਉੱਥੇ ਜਾਣ ਕੇ ਬੜਾ ਦੁੱਖ ਹੋਇਆ ਕਿ ਸੈਂਟਰ ਤੋਂ ਬਹੁਤ ਸਾਰਾ ਜੋ ਪੈਸਾ ਹੈ ਆਮ ਜਨ ਦੇ ਲਈ ਉਹਨਾਂ ਦੀਆਂ ਸਕੀਮਾਂ ਦੇ ਵਾਸਤੇ ਜਾਰੀ ਕੀਤਾ ਜਾਂਦਾ ਹੈ। ਲਗਾਤਾਰ ਉਹ ਫੰਡ ਆ ਰਿਹਾ ਹੈ। ਕੋਈ ਸਕੀਮ ਚੱਕ ਕੇ ਦੇਖ ਲਈਏ, ਚਾਹੇ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਚਾਹੇ ਉਹ ਜਨਧਨ ਯੋਜਨਾ ਹੈ, ਚਾਹੇ ਉਜਵਲਾ ਯੋਜਨਾ ਹੈ, ਚਾਹੇ ਉਹ ਕਿਸਾਨ ਨਿਧੀ ਯੋਜਨਾ ਹੈ, ਚਾਹੇ ਉਹ ਆਯੁਸ਼ਮਾਨ ਕਾਰਡ ਹੈ, ਹਰ ਯੋਜਨਾ ਕੇਂਦਰ ਦੀ ਚੱਲ ਰਹੀ ਹੈ, ਹਰੇਕ ਸਟੇਟ ਦੇ ਵਿੱਚ ਚੱਲ ਰਹੀ ਹੈ, ਪਰ ਪੰਜਾਬ ਦੇ ਵਿੱਚ ਖਾਸ ਕਰ ਇਸ ਬੈਲਟ ਦੇ ਵਿੱਚ ਉਸ ਯੋਜਨਾ ਦਾ ਲੋਕਾਂ ਨੂੰ ਲਾਭ ਨਹੀਂ ਮਿਲ ਰਿਹਾ। ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਤਾਂ ਅੱਜ ਮੈਂ ਇਸ ਗੱਲ ਤੋਂ ਖੁਸ਼ੀ ਵੀ ਮੈਨੂੰ ਹੁੰਦੀ ਹੈ, ਜ਼ਾਹਰ ਕਰਦਾ ਮੈਂ ਆਪਣੀ ਕਿ ਜੋ ਵਿਰਸਾ ਸਿੰਘ ਜੀ, ਅਰਵਿੰਦ ਜੀ, ਕੁੱਲਾ ਜੀ ਔਰ ਆਪਣੇ ਦੀਦੀ ਹੁਣੀ ਜਸਪਿੰਦਰ ਜੀ ਹੁਣਾਂ ਨੇ, ਗੁਰਪਿੰਦਰ ਜੀ ਹੁਣਾਂ ਨੇ ਅੱਜ ਪਾਰਟੀ ਜੁਆਇਨ ਕੀਤੀ ਹੈ ਔਰ ਇਸ ਚੀਜ਼ ਦਾ ਦ੍ਰਿੜ ਸੰਕਲਪ ਲਿਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਘਰ ਘਰ ਤੱਕ ਜਾਵਾਂਗੇ। ਜਿਵੇਂ ਅੱਜ ਦੇਖਣ ਨੂੰ ਮਿਲਿਆ ਕਿ ਲੋਕਾਂ ਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਫਾਰਮ ਤਾਂ ਭਰੇ ਹੈ, ਪਰ ਉਹਨਾਂ ਨੂੰ ਰਸੀਦ ਨਹੀਂ ਦਿੱਤੀ ਗਈ। ਯਾਨੀ ਕਿ ਪਤਾ ਨਹੀਂ ਕੌਣ ਆ ਕੇ ਗੁੰਮਰਾਹ ਕਰ ਗਿਆ, ਗੁੰਮਰਾਹ ਕਰਕੇ ਸਾਡੇ ਭੋਲੇ ਭਾਲੇ ਆਮ ਲੋਕਾਂ ਤੋਂ ਵੋਟਾਂ ਤਾਂ ਲੈ ਜਾਂਦੇ, ਪਰ ਆ ਕੇ ਉਹਨਾਂ ਦੀ ਬਾਤ ਨਹੀਂ ਪੁੱਛਦੇ। ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਔਰ ਜੋ ਕੇਂਦਰ ਦਾ ਮੇਰਾ ਡਿਪਾਰਟਮੈਂਟ ਹੈ, ਉਹਦੇ ਵੱਲੋਂ ਇਹ ਨਿਸ਼ਚੈ ਤੈਅ ਕੀਤਾ ਸੀ, ਅਸੀਂ ਜਨ ਜਨ ਤੱਕ ਜਾਣ ਦਾ ਪ੍ਰਯਾਸ ਕਰਨਾ ਹੈ ਔਰ ਜੋ ਸੈਂਟਰ ਦੀਆਂ ਸਕੀਮਾਂ ਹੈ ਉਹਦਾ ਲਾਭ ਵੱਧ ਤੋਂ ਵੱਧ ਲੋਕਾਂ ਨੂੰ ਦਿਵਾਉਣਾ ਹੈ। ਇਸੇ ਕਰਕੇ ਜੋ ਮੇਰਾ ਅੱਜ ਦਾ ਪ੍ਰਵਾਸ ਸੀਗਾ, ਤੋ ਮੇਰੇ ਨਾਲ ਮਹਾਮੰਤਰੀ ਸ਼ਿਵ ਸੋਨੀ ਜੀ, ਇਹਨਾਂ ਨੇ ਬੜਾ ਰੋਲ ਰਿਹਾ, ਗੌਰਵ ਜੀ, ਭਾਈ ਗੌਰਵ ਜੀ, ਪੱਲਾ ਜੀ, ਜਗਜੀਤ ਕੁਲਥਮ ਜੀ, ਜੋਗੀ ਤੱਲਨ ਜੀ। ਤੋ ਐਸੀ ਇੱਕ ਟੀਮ ਹੈ ਜੀ, ਇੱਕ ਯੋਜਨਾ ਬਣੀ ਹੈ ਕਿ ਭਵਿੱਖ ਦੇ ਵਿੱਚ ਅਸੀਂ ਲੋਕਾਂ ਤੱਕ ਸੈਂਟਰ ਦੀਆਂ ਸਕੀਮਾਂ ਦਾ ਲਾਭ ਪਹੁੰਚਾਈਏ।